ਪਰਮਿਟ, ਮਿੰਨੀ ਬੱਸ ਪਰਮਿਟ ਵੰਡੇ ਗਏ ਨੇ। ਮੇਰੇ ਨਾਲ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਸਾਹਿਬ। ਭੁੱਲਰ ਸਾਹਿਬ, ਜਿਹੜੇ ਮਿੰਨੀ ਬੱਸ ਪਰਮਿਟ ਵੰਡੇ ਗਏ ਨੇ ਤੇ ਇਸ ਸੰਬੰਧ ਦੇ ਵਿੱਚ ਕੀ ਕੁਝ ਸਰਵੇ ਦੇ ਵਿੱਚ ਰਿਹਾ, ਕਿੱਦਾਂ ਇਹ ਸਾਰੀ ਮੁਹਿੰਮ, ਕਿਉਂਕਿ ਅੱਜ ਵੱਖੋ ਵੱਖੀ ਇੱਥੇ ਪਾਰਟੀ ਨਹੀਂ ਦੇਖੀ ਗਈ, ਇੱਥੇ ਸਿਰਫ ਮਿੰਨੀ ਬੱਸ ਆਪਰੇਟਰ ਦੇਖੇ।
ਬਿਲਕੁਲ ਜੀ, ਆ ਜਿੰਨੇ ਭਰਾ ਆਏ ਆ ਇਹਨਾਂ ਚੋਂ ਕਈ akali dal ਨਾਲ ਸੰਬੰਧ ਰੱਖਦੇ ਆ, ਕਈ ਕਾਂਗਰਸ ਨਾਲ ਰੱਖਦੇ ਆ, ਕਈ BJP ਨਾਲ ਰੱਖਦੇ ਆ। ਚਲੋ ਸਾਡੇ ਆਮ ਆਦਮੀ ਪਾਰਟੀ ਵਾਲੇ ਵੀ ਹੈਗੇ ਆ। ਤੇ ਜਦੋਂ ਇਹ ਆਪਾਂ ਪਰਮਿਟ ਵੰਡਣੇ ਸੀ ਨਾ, ਤੇ ਮੈਸੇਜ ਲਾਇਆ ਸਾਰੇ ਭਰਾਵਾਂ ਨੂੰ ਵੀ ਆਓ ਯਾਰ ਤੁਹਾਨੂੰ ਪਰਮਿਟ ਦੇਣੇ ਆ। ਬੜਾ ਇਹਨਾਂ 'ਚ ਚਾਅ ਸੀ, ਇਹਨਾਂ ਨੂੰ ਤੇ ਇਹ ਵੀ ਮਿਲਣੇ ਹੀ ਨਹੀਂ। ਇਹ ਤੇ ਵਿਚਾਰੇ ਪੁਰਾਣੀਆਂ ਸਰਕਾਰਾਂ ਦੇ ਵੇਲੇ ਜਿਵੇਂ 22 ਤੋਂ ਪਹਿਲਾਂ ਸਿਸਟਮ ਚੱਲਦਾ ਸੀ ਵੀ ਜੇ ਕਿਲੋਮੀਟਰ ਦੀ ਫੀਸ 250 ਰੁਪਈਆ ਸਰਕਾਰੀ ਆ, ਮੰਨ ਲਓ ਜਿਵੇਂ 35 ਆਉਣ 35 ਜਾਣ, 70 ਕਿਲੋਮੀਟਰ ਹੋ ਗਏ, ਵੀ 17,500 ਰੁਪਈਆ ਮਿੰਨੀ ਬੱਸ ਦੀ ਘੱਟ ਤੋਂ ਘੱਟ ਫੀਸ ਹੁੰਦੀ ਆ ਜਿਹੜੀ ਸਰਕਾਰੀ ਫੀਸ ਤਰਦੀ ਆ। ਜੇ 17,500 ਇਹ ਤਰਦੀ ਆ, ਨਾਲ ਕੋਈ 5-7 10,000 ਹੋਰ ਖਰਚੇ ਹੁੰਦੇ ਆ, ਯਾਨੀ ਕਿ 25,000 ਦੇ ਕਰੀਬ ਇਹਨਾਂ ਨੂੰ ਇੱਕ ਪਾਸੇ ਇੱਕ ਬੱਸ ਦਾ ਪੈ ਜਾਂਦਾ ਇਹਨਾਂ ਨੂੰ ਸਰਕਾਰੀ ਫੀਸ। 25,000 ਹੀ ਨਾਲ ਰਿਸ਼ਵਤ ਲੱਗਣੀ ਘੱਟੋ ਘੱਟ 25 ਜਾਂ 50,000, ਫੇਰ ਇਹਨਾਂ ਨੂੰ ਪਰਮਿਟ ਮਿਲਣਾ। ਤੇ ਹੁਣ ਇਹ ਆਂਦੇ ਵੀ ਸਾਨੂੰ ਤੇ ਵਿਸ਼ਵਾਸ ਨਹੀਂ ਵੀ ਸਾਡੇ ਤੋਂ ਤੇ ਰਿਸ਼ਵਤ ਗਈ ਨਹੀਂ ਤੇ ਪਰਮਿਟ ਮਿਲੂ ਕਿਵੇਂ? ਇਹਨਾਂ ਨੂੰ ਪੁੱਛ ਲਓ, ਮੂੰਹ ਤੇ ਖਲੋਤੇ ਆ, ਕਿਸੇ ਦਾ 1 ਰੁਪਈਆ ਰਿਸ਼ਵਤ ਦਾ ਨਹੀਂ ਲੱਗਾ, ਭਾਵੇਂ ਕੋਈ ਅਕਾਲੀ, ਭਾਵੇਂ ਕਾਂਗਰਸੀ, ਭਾਵੇਂ ਕੋਈ BJP ਵਾਲਾ ਤੇ ਭਾਵੇਂ ਕੋਈ ਸਾਡਾ ਆਮ ਆਦਮੀ ਪਾਰਟੀ ਵਾਲਾ। ਜਿੰਨੇ ਪਰਮਿਟ ਅਪਲਾਈ ਕਰਤਾ, ਅਫਸਰਾਂ ਨੂੰ ਸਿੱਧਾ ਕਿਹਾ ਵੀ ਵਾਇਬਿਲਿਟੀ ਚੈੱਕ ਕਰ ਲਓ, ਜੇ ਸਵਾਰੀ ਹੈਗੀ ਆ ਰੂਟ ਚੈੱਕ ਕਰ ਲਓ ਤੇ ਪਰਮਿਟ ਇਸ਼ੂ ਕਰ ਦਿਓ।
ਅੱਛਾ ਭੁੱਲਰ ਸਾਹਿਬ, ਟਰਾਂਸਪੋਰਟਰ ਏਰੀਏ ਜਿਹੜੇ ਮੋਟੇ ਤੌਰ ਤੇ Punjab ਦਾ ਬਾਰਡਰ ਦੇਖਿਆ ਜਾਵੇ, ਜੰਮੂ ਦਾ ਬਾਰਡਰ ਦੇਖਿਆ ਜਾਵੇ, ਜਿਹੜੇ Punjab ਨਾਲ ਲੱਗਦੇ ਏਰੀਆ ਨੇ ਹਰਿਆਣੇ ਦਾ, ਉੱਥੇ ਮਿੰਨੀ ਬੱਸਾਂ ਜਾਂ ਹੋਰ ਬੱਸਾਂ ਜਿਹੜੀਆਂ ਆ ਜਾ ਰਹੀਆਂ ਨੇ ਜਿਨ੍ਹਾਂ ਕੋਲ ਪਰਮਿਟ ਨਹੀਂ ਆ, ਉਸ ਬਾਰੇ ਵੀ ਜਾਂਚ ਕਰੋਗੇ? ਕਿਉਂਕਿ ਇਹੋ ਜਿਹੀਆਂ ਖਬਰਾਂ ਵੀ ਆ ਰਹੀਆਂ ਨੇ।
ਨਹੀਂ, ਉਹ ਕਈ ਵਾਰ ਨਾ ਬੰਦਿਆਂ ਨੂੰ ਨੌਲੇਜ ਨਹੀਂ ਹੁੰਦੀ, ਉਹ ਕਰਦੇ ਸਾਡੇ ਕੋਲ ਵੀ ਸ਼ਿਕਾਇਤਾਂ ਵੀ ਇਹਨਾਂ ਕੋਲ ਪਰਮਿਟ ਹੈ ਨਹੀਂ, ਉਹੀ ਬੱਸਾਂ ਚੱਲੀ ਜਾਂਦੀਆਂ। ਉਹ ਬੱਸਾਂ ਜਿਹੜੀਆਂ ਨਾ ਉਹ ਹੁੰਦੀਆਂ ਨੈਸ਼ਨਲ ਪਰਮਿਟ ਵਾਲੀਆਂ, ਉਹ ਸੈਂਟਰ ਕੋਲ ਹੀ ਆਪਦਾ ਸਾਰਾ ਟੈਕਸ ਪੇ ਕਰ ਦਿੰਦੇ ਆ। ਤੇ ਉਹ ਬੱਸਾਂ ਜਿਵੇਂ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਚੱਲਦੀਆਂ ਵਾ, ਉਹ ਪਰਮਿਟ ਤੋਂ ਬਿਨਾਂ ਹੋਣ ਤੇ ਫਿਰ ਤੇ ਕਿੰਨੇ RTO ਪੈਂਦੇ ਆ, ਕਿੰਨੇ ਅਫਸਰ ਰਾਜ, ਦੂਜੀਆਂ ਸਟੇਟਾਂ 'ਚ ਵੀ ਚੈਕਿੰਗ ਹੁੰਦੀ ਆ, ਉਹ ਚੈੱਕ ਕਰੀਦੇ ਆ, ਉਹਨਾਂ ਦਾ ਨੈਸ਼ਨਲ ਪਰਮਿਟ ਹੁੰਦਾ ਆ ਤੇ ਉਹ ਸੈਂਟਰ ਨੂੰ ਟੈਕਸ ਪੇ ਕੀਤਾ ਹੁੰਦਾ ਆ। ਤੇ ਉਹ ਜਿਹੜਾ ਇੱਕ ਥਾਂ ਤੇ ਟੈਕਸ ਪੇ ਹੋਣਾ ਨਾ, ਦੋ ਥਾਂ ਤੇ ਨਹੀਂ ਹੋਣਾ। ਵੀ ਇਹ ਨਹੀਂ ਵੀ Punjab ਸਰਕਾਰ ਵੱਖਰਾ ਲਊ ਤੇ ਸੈਂਟਰ ਵੱਖਰਾ ਲਊ, ਟੈਕਸ ਇੱਕ ਥਾਂ ਤੇ ਪੇ ਹੋਣਾ ਵਾ। ਹਾਂ।
ਅੱਛਾ, ਤੇ akali dal ਤੇ ਕਾਂਗਰਸ ਦੀ ਤੁਸੀਂ ਗੱਲ ਕਰ ਰਹੇ ਸੀ, ਇੱਕ ਕਾਫੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਸੀਐਮ ਮਾਨ ਸਾਹਿਬ ਉਹਦੇ 'ਚ ਦਿਖ ਰਹੇ ਨੇ, ਬਾਦਲ ਸਾਹਿਬ ਡਾਇਨਾਸੌਰ ਦੇ ਉੱਤੇ ਬੈਠੇ ਦਿਖ ਰਹੇ ਨੇ, ਤੇ ਫਿਰ ਕਮੈਂਟ ਆ ਰਿਹਾ ਕਿ ਛਿਪਕਲੀ ਹੈ, ਡਾਇਨਾਸੌਰ ਨਹੀਂ ਆ। ਉਸ ਨੂੰ ਕਿਵੇਂ, ਕਿਉਂਕਿ ਪਿਛਲੇ ਦਿਨਾਂ ਕਾਫੀ ਡਾਇਨਾਸੌਰ ਮਸ਼ਹੂਰ ਹੋ ਗਿਆ Punjab.
ਗੱਲ ਇਹ ਆ, ਇਹ ਨਾ ਕਹਾਵਤ ਬਣੀ ਸੀ ਵੀ ਡਾਇਨਾਸੌਰ ਆ ਸਕਦੇ ਆ, akali dal ਵਾਲੇ ਨਹੀਂ ਆ ਸਕਦੇ। ਵੇਖੋ ਮੌਸਮ ਜਿਹੋ ਜਿਹਾ ਨਾ, ਡਾਇਨਾਸੌਰ ਦਾ ਧਰਤੀ ਤੇ ਜਨਮ ਹੀ ਨਹੀਂ ਹੋ ਸਕਦਾ। ਤੇ ਜੇ ਡਾਇਨਾਸੌਰ ਨਹੀਂ ਆ ਸਕਦੇ, ਸੁਖਬੀਰ ਫੜੀ ਫਿਰਦਾ ਸੰਗਲ, ਉਹ ਤੇ ਨਕਲੀ ਆ, ਤੇ ਫਿਰ ਨਕਲੀ ਇਹਨੇ ਸੀਐਮ ਬਣਨਾ, ਨਕਲੀ ਘਰੇ ਬਣ ਜੇ, ਜੋ ਮਰਜ਼ੀ ਕਰ ਲੇ, ਨਾ ਡਾਇਨਾਸੌਰ ਹੋਣ ਨਾ ਸੁਖਬੀਰ ਹੋਣੀ ਹੋਣ। ਬਾਕੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਤਾਜ ਤਖਤ ਦੇਣੇ ਹੁੰਦੇ ਆ। ਸੁਖਬੀਰ ਸਿੰਘ ਬਾਦਲ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾ ਲਿਆ, ਜਿਹਨੇ ਗੁਰੂ ਨਾਲ ਮੱਥਾ ਲਾ ਲਿਆ ਉਹਦੀ ਵਾਰੀ ਨਾ ਅੱਜ ਆਵੇ, ਨਾ ਕੱਲ੍ਹ ਆਵੇ, ਨਾ ਪਰਸੋਂ ਆਵੇ।
ਜਿੰਨਾ ਚਿਰ Sukhbir Singh Badal akali dal ਦਾ ਪ੍ਰਧਾਨ ਆ, akali dal ਨਾ ਉਹ ਅੱਜ ਸਰਵਾਈਵ ਹੋਵੇ, ਨਾ ਕੱਲ੍ਹ ਹੋਵੇ, ਨਾ ਪਰਸੋਂ ਹੋਵੇ, akali dal ਦਿਨੋਂ ਦਿਨ ਨਿਘਾਰ ਵੱਲੇ ਜਾਊਗਾ, akali dal ਉੱਠੂਗਾ ਨਹੀਂ। ਤੇ ਵੇਖੋ ਲੋਕ ਕੀ ਚਾਹੁੰਦੇ ਆ, ਲੋਕ ਇਹੋ ਚਾਹੁੰਦੇ ਆ ਵੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ ਤੇ ਸਾਡੀ ਜਿਹੜੀ ਇੱਥੇ ਜਾਨ ਮਾਲ ਆ ਉਹ ਸੁਰੱਖਿਅਤ ਹੋਵੇ, ਸਾਡੇ ਖੇਤਾਂ ਨੂੰ ਨਹਿਰੀ ਪਾਣੀ ਮਿਲੇ, ਖੇਤਾਂ ਦੇ ਵਿੱਚ ਬਿਜਲੀ ਮਿਲੇ, ਸਾਨੂੰ ਘਰ ਵਾਲਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆਵੇ। ਉਹ ਕੰਮ ਸਾਰੇ ਆਮ ਆਦਮੀ ਪਾਰਟੀ ਨੇ ਕੀਤੇ ਆ। ਤੇ ਲੋਕ ਜਿਹੜੇ ਆ ਹੁਣ ਫਤਵਾ ਦਿੱਤਾ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਇਹਦੇ 'ਚ akali dal ਕਾਂਗਰਸ ਨਾਲ ਜਿਹੜੇ ਕੱਟੜ ਸਮਰਥਕ ਸਨ ਨਾ, ਉਹਨਾਂ ਵੀ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਤੀਆਂ, ਕਿਉਂਕਿ ਸਾਨੂੰ ਤਾਂ ਮਿਲਦੇ ਰਹਿੰਦੇ ਪਿੰਡਾਂ 'ਚ ਸੰਗਤ। ਉਹ ਕਹਿੰਦੇ ਜਿੰਨੇ ਕੰਮ ਸਾਡੇ ਕੀਤੇ ਆਮ ਆਦਮੀ ਪਾਰਟੀ ਨੇ, ਉਹ ਕਹਿੰਦੇ ਵੀ ਅਸੀਂ ਵੋਟ ਨਹੀਂ ਪਾਈ ਆਮ ਆਦਮੀ ਪਾਰਟੀ ਨੂੰ, ਪਰ ਸਾਡਾ ਜ਼ੀਰੋ ਬਿੱਲ ਆਉਂਦੇ ਆ। ਹੁਣ ਸਾਡਾ 6-7 ਹਜ਼ਾਰ ਰੁਪਈਆ 2 ਮਹੀਨਿਆਂ ਦੀ ਬੱਚਤ ਹੁੰਦੀ ਆ ਬਿੱਲ ਦੀ, ਅਸੀਂ ਕਿਵੇਂ ਨਾ ਆਮ ਆਦਮੀ ਪਾਰਟੀ।
ਅੱਛਾ, ਸਿਰਸਾ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਕਹਿੰਦੇ ਦਿੱਲੀ ਦੇ ਟਰਾਂਸਪੋਰਟਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਬਾਹਰੋਂ ਕੋਈ ਵੀ ਆਏਗਾ, ਚਾਹੇ ਕ੍ਰੈਸ਼ਰ ਲੈ ਕੇ ਆਏਗਾ, ਕਿਉਂਕਿ ਪੋਲੂਸ਼ਨ ਵੱਧ ਰਿਹਾ ਤੇ ਉਹ ਵਾਹਨ ਲੈ ਕੇ ਨਹੀਂ ਆਏ, ਨਹੀਂ ਤਾਂ ਮੋਟਾ ਚਲਾਨ ਕੀਤਾ ਜਾਏਗਾ।
ਵੇਖੋ ਗੱਲ ਇਹ ਆ, ਜਿੱਥੇ ਜਿੱਥੇ ਵੀ BJP ਜਾਂ ਕਾਂਗਰਸ ਦੀ ਸਰਕਾਰ ਆ, ਉੱਥੇ ਉੱਥੇ ਹੀ ਧੱਕੇਸ਼ਾਹੀਆਂ ਹੁੰਦੀਆਂ, ਭਾਵੇਂ ਕੋਈ ਟਰਾਂਸਪੋਰਟਰ ਆ, ਭਾਵੇਂ ਕੋਈ ਆਮ ਬੰਦਾ ਆ। ਇਹ ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਲੋਕਾਂ ਨਾਲ ਡਟ ਕੇ ਆਮ ਲੋਕਾਂ ਦਾ ਸਾਥ ਦਿੱਤਾ, ਭਾਵੇਂ ਵਪਾਰੀ ਆ, ਭਾਵੇਂ ਕਿਸਾਨ ਆ, ਭਾਵੇਂ ਮਜ਼ਦੂਰ ਆ, ਭਾਵੇਂ ਆੜ੍ਹਤੀਆ ਆ, ਭਾਵੇਂ ਦੁਕਾਨਦਾਰ ਆ, ਹਰ ਵਰਗ ਦਾ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ। ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਕਿਰਪਾ ਕਰੇ, ਪੂਰੇ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਰ ਸਟੇਟ 'ਚ ਸਰਕਾਰ ਹੋਊਗੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ। ਲੋਕਾਂ ਦੀ ਅਸਲ ਆਜ਼ਾਦੀ ਤੇ ਅਸਲ ਸਰਕਾਰ ਉਦਣ ਬਣਨੀ ਜਿੱਦਣ ਕੇਜਰੀਵਾਲ ਸਾਹਿਬ ਭਾਰਤ ਦੇ ਪ੍ਰਧਾਨ ਮੰਤਰੀ ਬਣੇ।
ਭੁੱਲਰ ਸਾਹਿਬ, ਗੱਲਬਾਤ ਧੰਨਵਾਦ। ਤੇ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਤਾਂ ਜਿਹੜੇ ਮਿੰਨੀ ਬੱਸ ਆਪਰੇਟਰਾਂ ਨੂੰ ਪਰਮਿਟ ਵੰਡੇ ਨੇ ਤੇ ਦੂਜੇ ਪਾਸੇ ਜਿਹੜਾ ਉਹ ਲਗਾਤਾਰ ਹੁਣ ਸਿਆਸੀ ਤੌਰ ਤੇ ਵੀ ਭਖਦੀ ਨਜ਼ਰ ਆ ਰਹੀ ਆ, ਪਰ ਡਾਇਨਾਸੌਰ ਦੇ ਮਸਲੇ ਤੇ Punjab ਦੀ ਸਿਆਸਤ ਬਹੁਤ ਭਖ ਰਹੀ ਹੈ। ਮੈਂ ਸੁਨੀਲ ਕੁਮਾਰ, wishav warta, ਚੰਡੀਗੜ੍ਹ।